ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ, ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਚੰਗੀਆਂ ਵੈੜਾਂ ਨੇ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਜੇ ਵੀਰ ਜੀ, ਤੁਸੀਂ ਸੁਣਾਓ ਆਪਣੇ ਠੀਕ ਠਾਕ ਜੀ?
ਹਾਂ ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਵੀਰੇ, ਨਾਮ ਦੱਸਿਓ।
ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ।
ਹਾਂਜੀ।
ਦੂਸਰਾ ਨੰਬਰ ਇੱਕ ਹੋਰ ਜੇ ਵੀਰ ਜੀ, ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਵੈੜਾਂ ਵਾਂ ਕੋਲੇ ਆ ਗਈਆਂ ਹਨਾ ਜੀ, ਤੇ ਚੰਗੀਆਂ ਮੈਂ ਝੋਟੀਆਂ
ਹਾਂਜੀ ਵੀਰ ਜੀ, ਵਹਿੜਾਂ ਆਪਣੇ ਕੋਲ ਅੱਜ ਦੋ ਜੇ ਤੇ ਦੋ ਮੱਝਾਂ ਜੇ, ਨਗ ਤੇ ਛੇ ਹੀ।
ਛੇ ਹੀ। ਹਾਂਜੀ ਬਿਲਕੁਲ।
ਤੇ ਫਿਰ ਤੁਸੀਂ ਥੋੜਾ ਜਿਹਾ ਜੇ ਲੇਟ ਹੋ ਗਏ, ਚਲੋ ਮਜਬੂਰੀ ਬਣ ਜਾਂਦੀ, ਕਿਤੇ ਜਾਣਾ ਆਉਣਾ ਪੈਂਦਾ ਆ।
ਹਾਂ ਬਿਲਕੁਲ ਵੀਰ ਜੀ।
ਤੇ ਦੋ ਤੁਹਾਡੇ ਹੁੰਦੇ ਆ ਜੇ ਹੁਣੇ ਹੀ ਲਦਾਈਆਂ ਵੇਖੀਆਂ।
ਆ ਇੱਕ ਤਾਂ ਹੁਣੇ ਗੱਡੀ ਵਾਲਾ ਲੈ ਕੇ ਗਿਆ।
ਹਾਂਜੀ ਹਾਂਜੀ।
ਤਾਂ ਠੀਕ ਹੈ ਜੀ।
ਤੇ ਬਾਕੀ ਹੁਣ ਇਸ ਟਾਈਮ ਜਿਹੜੇ ਚਾਰ ਪਸ਼ੂ ਹਾਜ਼ਰ ਨੇ।
ਚਾਰ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਕਰੀਏ ਵੀਰ ਜੀ ਸ਼ੁਰੂ?
ਹਾਂਜੀ ਹਾਂਜੀ। ਪਹਿਲੇ ਨੰਬਰ ਤੋਂ ਵੀਰ ਜੀ ਆ ਵੈੜ ਜੇ, ਵੱਡੀ ਵੱਛੀ ਜੇ, ਦਿਨ ਜੇ ਜ਼ਰੂਰ ਰਹਿੰਦੀ ਜੇ, ਕੱਦ ਕੱਦ ਵੇਖੋ ਜੇ, ਟਾਈਮ ਲੈਣਾ ਵੈੜ ਨੇ ਵੱਛੀ।
ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸ ਦਿਓ। ਕੱਦ ਕਾਠ ਬਹੁਤ। ਤਾਂ ਵੀਰ ਜੀ ਪਹਿਲਾ ਸੂਆ ਹੈ?
ਪਹਿਲਾ ਸੂਆ ਦੰਦਾਂ ਜੇ ਵੱਛੀ ਜੇ ਵੀਰ ਜੀ, ਵੱਡੀ ਵੈੜ ਹੈ ਵੀਰ ਜੀ।
ਤਾਂ ਵੇਖੋ ਵੀਰੇ, ਬਹੁਤ ਵੱਡੀ ਵੈੜ ਆ, ਲੰਮੀ ਬੇਲ, ਕਿਆ ਬਾਤ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। ਤਾਂ ਵੀਰ ਜੀ ਪਹਿਲਾ ਸੂਆ, ਵੱਡੀ ਵੈੜ ਆ ਗਈ, ਦਿਨ ਕਿੰਨੇ ਬਾਕੀ ਇਹਦੇ ਸੂਣ ਚ?
ਦਿਨ ਵੀਰ ਜੀ ਵੇਖੋ, ਉਹਨਾਂ ਡੇਟ ਨਹੀਂ ਲਿਖੀ, ਦਸ ਲੈ ਜੇ, ਪੰਦਰਾਂ ਲੈ ਜੇ, ਪਰ ਚੰਗੀ ਵੱਛੀ ਬਣੇਗੀ, ਮੇਲੇ ਲਾਗੇ ਵੱਛੀ ਮੇਲਾ ਲਾਏਗੀ, ਦੀਵਾਲੀ ਲਾਗੇ ਨਾ ਪੂਰੀ ਹਾਜ਼ਰ ਨਾਜ਼ਰ ਹੋ ਜਾਏਗੀ।
ਹਾਂਜੀ। ਦੋ ਕੁਆਲਿਟੀ ਆ ਬਿਲਕੁਲ। ਵੇਖੋ ਵੀਰੇ, ਬੇਲ ਵੀ ਬਹੁਤ ਲੰਮੀ ਆ, ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਵੱਡੀ ਵੈੜ ਹੈ ਜੀ ਵੀਰ ਜੀ। ਆ ਇੱਕ ਵਾਰੀ ਤੋਰ ਕੇ ਵਿਖਾਉਣੇ ਤੁਹਾਨੂੰ, ਛੋਟੀ ਵੈੜ ਨਹੀਂ ਵੇਖੋ, ਵੱਡੀ ਵੀ
ਖੋਲੋ ਵੀਰ ਜੀ, ਤੋਰਾ ਵਿਖਾਈਏ ਇਹਦਾ। ਬਿਲਕੁਲ ਵੇਖੋ ਵੀਰਿਓ, ਫੁੱਲ ਕੱਦ ਵਜਨ, ਚਮਕ ਬਹੁਤ ਆ ਵੀਰਿਓ। ਤਾਂ ਵੱਡੀ ਵੈੜ ਆ, ਐ ਉੱਪਰੋਂ ਵੀ ਸਿੱਧੀ ਸਾਦੀ ਗਾਰਡਰ ਵਾਂਗੂ, ਬਹੁਤ ਸੋਹਣੀ ਵੈੜ ਆ ਵੀਰਿਓ, ਚੈੱਕ ਕਰ ਲਓ ਕੁਆਲਿਟੀ।
ਪੰਜਾਬ ਵਾਲੀ ਜਰਸੀ ਕਾਲੇ ਰੰਗ ਦੀ ਹੈ ਵੀਰ ਜੀ, ਵੇਖੋ
ਕਿਆ ਬਾਤ ਆ, ਬਹੁਤ ਸ਼ੌਕੀਨ ਵੈੜ ਆ ਵੀਰ ਜੀ। ਫੈਂਡ ਵੀ ਚੰਗੀ ਹੋਊ ਇਹਦੀ ਹਨਾ ਇਹ ਵੈੜ ਦੀ।
ਐਨ ਚੰਗੀ ਹੈ ਜੀ, ਵੱਛੀ ਵੱਡੀ ਹੈ ਵੀਰ ਜੀ।
ਬਿਲਕੁਲ ਵੇਖੋ ਵੀਰੇ, ਬਹੁਤ ਸੋਹਣੀ ਵੈੜ ਆ ਵੀਰ ਕੋਲੇ, ਤਾਂ ਚੰਗੀ ਫੈਂਟ ਦੀ ਮਾਲਕ ਵੀ ਰਹੂਗੀ। ਪਹਿਲਾ ਸੂਆ, ਕੱਦ ਵਜਨ ਫੁੱਲ, ਲੰਮੀ ਬੇਲ, ਵੱਡੀ ਵੈੜ। ਤਾਂ ਵੀਰ ਜੀ
ਬਾਕੀ ਵੀਰ ਜੀ ਇੱਧਰ ਵੇਖੋ, ਪਹਿਲਾਂ ਵੱਛੀ ਆ, ਇਹ ਥੋੜੀ ਵੀ ਕਿਸੇ ਕੋਈ ਥਣ ਮਾਰ ਲਈ ਛੱਡ ਏਦਾਂ ਹੈ ਰਾਜੂ।
ਬਿਲਕੁਲ ਨਸਲ ਆ।
ਅਜੇ ਥਣ ਥੁਣ ਕੱਢਣਾ ਵੱਛੀ ਨੇ, ਥੱਲੇ ਬਾਨਾ ਆ, ਵੱਟਾਂ ਵਾਲਾ ਥਣ ਆ ਵੇਖੋ ਜੀ।
ਬਿਲਕੁਲ ਬਿਲਕੁਲ, ਥਣ ਬਹੁਤ ਪਿਆਰਾ ਬਣਾਊਗੀ ਵਟਾਂ ਵਾਲਾ, ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਮੱਛੀ ਦਾ?
ਵੀਰ ਜੀ ਵੇਖੋ, ਵੱਛੀ ਦਸਾਂ ਕੀ ਚੱਕਰ ਆ, ਅਜੇ ਵੱਛੀ ਨੇ ਟਾਈਮ ਲੈਣਾ, ਕੋਈ ਦਸ ਦਿਨ ਲਾ ਜੇ ਵੀਹ, ਜਦੋਂ ਥੱਲਿਓਂ ਵੱਛੀ ਬਣ ਗਈ ਫੇਰ ਆਪਣਾ ਆਪ ਦੱਸੇਗੀ।
ਹਾਂਜੀ ਤਿਆਰ ਬਿਲਕੁਲ।
ਬਾਕੀ ਵੀਰ ਜੀ ਵੇਖੋ, ਜੇ ਕਿਸੇ ਵੀਰ ਨੇ ਖੜਨੀ ਆ, ਕੋਈ ਪੰਜ ਸੱਤ ਦਸ ਦਿਨ ਸਾਂਭਣੀ ਆ, ਤੇ ਆਪਾਂ ਨੂੰ ਸਾਂਭ ਛੱਡ ਕੇ ਦਾਂਗੇ, ਕਿਉਂਕਿ ਅੱਜ ਮੁੱਲ ਇਹਦਾ ਹੋ ਰਿਹਾ, ਦਸਾਂ ਦਿਨਾਂ ਨੂੰ ਹੋ ਰਿਹਾ ਤੇ ਪੰਦਰਾਂ ਨੂੰ ਹੋ ਰਿਹਾ ਕੋ, ਕਿਉਂਕਿ ਆਪਣਾ ਵੱਛੀ ਨੇ ਦੱਸਣਾ ਦਿਨਾਂ ਨੂੰ।
ਹਾਂਜੀ ਬਿਲਕੁਲ।
ਤੇ ਬਾਕੀ ਆਪਾਂ ਇਹਦਾ ਮੁੱਲ ਆ ਵੀਰ ਜੀ ਫੋਨ ਤੇ ਕਰਾਂਗੇ।
ਦੱਸਣਾ ਦੱਸ ਇਹਦਾ ਫੋਨ ਤੇ, ਠੀਕ ਹੈ ਜੀ।
ਹਾਂਜੀ, ਕਿਉਂਕਿ ਹੁਣ ਸਾਂਭ ਛੱਡ ਕੇ ਦੇਣੀ ਪੈਣੀ ਅੱਜ ਦੇ ਦਿਨ ਨਾਲ, ਤੇ ਦਸਾਂ ਦਿਨਾਂ ਨੂੰ ਮੁੱਲ ਇਹਦਾ ਆਪੇ ਵਧਣਾ ਦਿਨੋਂ ਦਿਨ ਹੀ।
ਸਾਂਭ ਛੱਡ ਕੇ, ਬਿਲਕੁਲ ਬਿਲਕੁਲ। ਤੇ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਜ਼ਰੂਰ ਲਾ ਲਿਓ, ਜਿਹੜੇ ਵੀਰਾਂ ਨੂੰ ਸ਼ੌਂਕ ਆ ਵੱਡੀਆਂ ਵੈੜਾਂ ਦਾ, ਕੱਦ ਕਾਠ ਵਾਲੀ ਹੈ ਵੀਰੇ, ਉਹ ਫੈਂਟ ਦੀ ਮਾਲਕ ਚੰਗੀ ਰਹੂਗੀ।
ਫੋਨ ਜ਼ਰੂਰ ਲਾਇਓ, ਦਾਂਗੇ ਛੱਡ ਕੇ ਭਾਅ ਵਟਿਆਂ। ਵੱਡੀ ਵੱਛੀ ਆ, ਵਟਾਂ ਵੱਟ ਵੇਖੋ ਵੱਛੀ ਦੇ ਬਹੁਤ ਵੱਛੀ।
ਬਿਲਕੁਲ, ਢਿੱਲਾਂ ਢੁੱਲਾਂ ਬਹੁਤ ਨੇ ਇਹਦੇ ਵਿੱਚ।
ਤਾਂ ਵੀਰੇ ਸ਼ੌਕੀਨ ਵੀ ਬਹੁਤ ਆ, ਲੰਮੀ ਵੇਲ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਫੋਨ ਤੇ ਵੀਰ ਕਹਿੰਦਾ ਮਾਨ ਤਾਨ ਜਾਇਜ਼ ਹੀ ਹੋ ਜੂ ਵੈੜ। ਹਾਂਜੀ ਹਾਂਜੀ,
ਵੀਰ ਜੀ ਹੁਣ ਦੋ ਤੇ ਤੁਹਾਡੇ ਹੁੰਦੇ ਚੱਲ ਗਈਆਂ ਨੇ, ਆ ਵੀ ਹੁਣ ਖੋਲ ਕੇ ਆਪਾਂ ਕੀ ਵਿਖਾਉਣੀ ਹੈ, ਕਿਉਂਕਿ ਇਹਦਾ ਵੀ ਸੌਦਾ ਹੋ ਗਿਆ ਵੀਰ ਜੀ।
ਸੌਦਾ ਹੋ ਗਿਆ ਜੀ।
ਹਾਂਜੀ ਹਾਂਜੀ, ਕਿਉਂ ਚੀਜ਼ ਦਾ ਸੌਦਾ ਹੋ ਗਿਆ।
ਠੀਕ ਹੈ ਜੀ, ਬਿਲਕੁਲ। ਤੁਹਾਡੇ ਰੇਟ ਵੀਰ ਜੀ ਜਾਇਜ਼ ਹੁੰਦੇ ਆ, ਪਸ਼ੂ ਤਾਂ ਵਿਕਦੇ, ਨੋਰਮਲ ਰੇਟ ਹੁੰਦੇ ਆ, ਤਾਂ ਵੀਰੇ ਉਹ ਪਸ਼ੂ ਵੀ ਤਾਂ ਹੀ ਜਲਦੀ ਵਿਕਦਾ।
ਵੇਖੋ ਚੰਗੀ ਵੱਛੀ ਹੈ ਜੀ, ਰੇਟ ਇਹਦਾ ਵੀ ਨਾਰਮਲ ਹੈ। ਹਾਂਜੀ ਹਾਂਜੀ, ਫੋਨ ਤੇ ਵੀ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਹਾਂਜੀ ਠੀਕ ਹੈ। ਤੀਜੇ ਨੰਬਰ ਤੇ ਆ ਗਈ ਵੀਰ ਜੀ,
ਤੇ ਤੀਜੇ ਨੰਬਰ ਤੇ ਸੂਈ ਸਵਾਈ ਝੋਟੀ ਜੇ, ਦੂਜਾ ਸੂਆ ਦੇ ਮਗਰ ਦੇ ਕੱਟੀ ਆ ਗਈ ਜੇ ਵੀਰ ਜੀ।
ਮਗਰ ਕੱਟੀ ਹੈਗੀ ਆਹ ਜੀ ਜੇ ਕੱਟੀ ਬਹੁਤ ਚੰਗੀ ਸੀਮਨ ਦੀ ਹੈ ਨਾ ਜੀ।
ਕੱਟੀ ਬਹੁਤ ਟੌਪ ਦੀ ਆ ਬੈਠੀ ਜੇ ਵੀਰ। ਹਾਂਜੀ ਹਾਂਜੀ, ਬਾਕੀ ਖੋਲ ਜਾਵਾਂਗੇ ਜੀ।
ਖੋਲੋ ਵੀਰ ਜੀ। ਮੈਂ ਤਾਂ ਮੈਂ ਵੀ ਵੱਡੀ ਆ ਵੀਰਿਓ, ਐ ਕੱਦ ਕਾਠ ਵਾਲੀ।
ਵੱਡੀ ਮੈਂ ਪਲੀ ਜੁੜੀ ਆ ਜੀ,
ਤਾਂ ਬੇਲ ਬੁਲ ਚੈੱਕ ਕਰੋ ਕਿੱਡੀ ਲੰਮੀ ਆ, ਕਿਆ ਬਾਤ ਆ। ਤੇ ਵਧੀਆ ਵੀਰੇ ਥਣ ਥੁਣ ਲੱਗਿਆ, ਚੈੱਕ ਕਰ ਲਓ ਲੇਵਾ, ਸੋਹਣੇ ਥਣ ਭਾਂਡੇ ਦੀ ਮਾਲਕ ਆ। ਤਾਂ ਵੱਡੀ ਮੈਂ ਕੱਦ ਵਜਨ ਵਾਲੀ ਵੀਰੋ, ਚਗਾਠਾ ਚਗੂਠਾ ਚੈੱਕ ਕਰ ਲਿਓ, ਚੰਗੇ ਚੌੜੇ ਚਾੜੇ ਚਗਾਠੇ ਦੀ ਲੱਗੀ ਆ। ਤਾਂ ਲੰਮੀ ਬੇਲ ਦੀ ਚੈੱਕ ਕਰੋ, ਬਹੁਤ ਸੋਹਣੀ ਆ ਜੀ। ਵੀਰ ਜੀ ਦੁੱਧ ਚੰਗਾ ਚਵਾ ਜੂਏ ਵੀ ਫਿਰ ਮੈਂ
ਦੁੱਧ ਚੰਗਾ ਮੈਂ ਥਾਣੀ ਵੇਖੋ ਕਿਦਾਂ ਨੌਕਾ ਲੱਗਾ ਜੀ, ਬਹੁਤ ਸਾਫ ਹੈ ਜੇ ਵੀਰ ਜੀ, ਦੁੱਧ ਚੱਲਣਾ ਵਾ।
ਥਣ ਤੇ ਲੇਵੇ ਦੀ ਬਹੁਤ ਖੁੱਲੇ ਦੀ ਮਾਲਕ ਆ ਵੀਰਿਓ। ਆਹ ਕੱਟੀ ਆ ਗਈ ਜੋ। ਠੀਕ ਹੈ,
ਵੇਖੋ ਇੱਕ ਬਲੈਰ ਨਾ ਕਾਵਾਂ ਮੈਂ ਚੱਫਾਂ ਨੂੰ ਬਣੇਗੀ।
ਸੋਹਣੇ ਥਣ ਭਾਂਡੇ ਬਿਲਕੁਲ
ਵੇਖੋ
ਬਹੁਤ ਸੋਹਣੀ ਲੇਵਾ, ਬਹੁਤ ਸੋਹਣਾ ਲੱਗਿਆ ਵੀਰ ਜੀ। ਇਹਦਾ ਮੁੱਲ?
ਵੀਰ ਜੀ, ਵੇਖੋ ਜਿੱਦਾਂ ਪਲੀ ਜਿਹੜੀ ਮੈਂ ਆ ਮੁੱਲ ਕਰਨ ਨੂੰ ਇਹਦਾ ਭਾਵੇਂ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਰ ਤੁਹਾਡੀ ਗੱਲ ਹੁਣ ਵੀ ਰੇਟ ਛੋਟਾ ਹੋਏਗਾ ਨਾ ਫੋਨ ਤੇ ਪਹਿਲੇ ਫੋਨ ਤੇ ਜਾਏ ਵੀਰ ਜੀ।
ਹਾਂਜੀ, ਪਹਿਲੇ ਫੋਨ ਤੇ ਵਿਕੇ ਹਨਾ ਜੀ।
ਹਾਏ ਨੱਬੇ ਹਜ਼ਾਰ ਦੀ ਵੀਰ ਜੀ ਦੇ ਦਾਂਗੇ,
ਕਿਆ ਬਾਤ, ਦੋ ਛੱਡ ਦੋ ਵੀਰ ਜੀ, ਅਠਾਸੀ ਦੀ
ਪਚਾਸੀ ਹਜ਼ਾਰ ਦੀ ਚੱਲਣ ਦਾ ਵੀਰ ਜੀ। ਹਾਂ ਤਾਂ ਕੀ ਚੱਕਰ ਆ।
ਇੱਥੇ ਰੱਖੋ, ਬਿਲਕੁਲ ਜਾਇਜ਼ ਆ।
ਹਾਂ ਵੱਡੀ ਮੈਂ ਆ,
ਵੇਖੋ ਵੀਰਿਓ, ਵੱਡੀ ਮੈਂ ਲੇਵੇ ਵਾਲੀ ਪਚਾਸੀ ਹਜ਼ਾਰ ਦੀ, ਮਗਰ ਵੀ ਕੱਟੀ।
ਬਾਕੀ ਹੋਰ ਵੀ ਮਾਨਦਾਨ ਹੋਵੇਗਾ ਵੀਰ, ਕੋਈ ਫੋਨ ਲਾਵੇ ਜ਼ਰੂਰ ਇੱਕ ਵਾਰੀ।
ਠੀਕ ਹੈ, ਕੋਈ ਫੋਨ ਲਾ ਲੇ ਵੀਰਿਓ, ਮਾਨ ਤਾਨ ਹੋ ਜੂ।
ਹਾਂ ਦੁੱਧ ਭਰਨ ਵਾਲੀ ਆ ਵੀਰ ਜੀ ਝੋਟੀ।
ਤਾਂ ਸੋਹਣੇ ਥਣ ਭਾਂਡੇ ਦੀ ਮਾਲਕ ਆ, ਬਿਲਕੁਲ ਦੁੱਧ ਵਾਲੀ ਹੈ ਜੀ, ਪਚਾਸੀ ਹਜ਼ਾਰ ਦੀ। ਬਾਕੀ ਵੀਰਿਓ ਫੋਨ ਜ਼ਰੂਰ ਲਾ ਲਿਓ ਜੀ। ਠੀਕ ਹੈ, ਦੂਜੇ ਨੰਬਰ ਤੇ ਆ ਗਈ ਜੀ ਝੋਟੀ।
ਇਹ ਵੀ ਦੂਜੇ ਨਾਲ ਝੋਟੀ ਸੂਣ ਵਾਲੀ, ਦੂਜਾ ਸੂਆ ਜੇ। ਵੇਖੋ ਆ ਕਾਲੀ ਪਲੀ ਜਿਹੜੀ ਸਿੰਗ ਸਿਬਰਾ ਜੇ ਥੋੜਾ ਜਿਹਾ।
ਹਾਂਜੀ ਠੀਕ ਹੈ ਜੀ।
ਬਾਕੀ ਇਹ ਵੀ ਥਣ ਦੀ ਕੁਆਲਿਟੀ ਇਹਦੀ ਵਿਖਾਇਓ, ਵੇਖੋ ਕਿੰਨੀ ਗੈਪ ਤੇ ਥਣ ਲੱਗਾ, ਵੱਖੋ ਵੱਖ ਤੇ ਥਣ ਵੇਖੋ,
ਕਿਆ ਬਾਤ ਹੈ ਜੀ, ਬਹੁਤ ਗੈਪ ਤੇ ਗੇਟ ਗੇਟ ਤੇ। ਖੋਲੋ ਵੀਰ ਜੀ, ਕਿੰਨਾ ਟਾਈਮ ਹਟਦੀ ਵੀਰ ਜੀ?
ਐ ਪੀੜੀ ਦੇ ਪਾਣੇ ਵਾਂਗੂ ਲੱਗਾ ਵੱਖੋ ਵੱਖ। ਐ ਵੇਖੋ ਹਫਤਾ ਲੈ ਜੇ, ਦਸ ਦਿਨ ਲੈ ਜੇ, ਪਲੀ ਜੁੜੀ ਆ ਜੀ ਲਹੂ ਤੋਂ
ਵੱਡੀ ਝੋਟੀ ਇਹ ਵੀ ਹੈ ਨਾ, ਇਹ ਪਲੀ ਜੁੜੀ ਆ। ਵੇਖੋ ਵੀਰਿਓ, ਇਹ ਵੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਪਲੀ ਜੁੜੀ ਆ। ਤਾਂ ਵੱਧਰਾਂ ਵੁੱਧਰਾਂ ਬੋਲਨੇ ਲੇਵੇ ਚ ਬਣੂ ਬਹੁਤ ਵੀਰ ਜੀ ਹਨਾ, ਬਿੰਦੀਆਂ ਵਾਲਾ ਲੇਵਾ ਆ ਗਿਆ
ਆ ਜਾ ਥਣ ਬੜਾ ਕੁਆਲਿਟੀ ਦਾ ਲੱਗਾ ਤੇ ਲਹੂ ਝੋਟੀ ਪਲੀ ਜੁੜੀ ਹੈ।
ਬਿਲਕੁਲ। ਵੇਖੋ ਵੀਰੇ ਬਿੰਦੀਆਂ ਵਾਲਾ ਲੇਵਾ, ਕਿਆ ਬਾਤ ਹੈ ਜੀ।
ਤਾਂ ਵੀਰ ਜੀ ਦਿਨ ਕਿੰਨੇ ਲੈ ਜੂ ਦੱਸਿਆ?
ਦਿਨ ਵੀਰ ਜੀ ਵੇਖੋ ਹਫਤਾ ਲੈ ਜੇ, ਦਸ ਦਿਨ ਲਾ ਜੇ, ਹਫਤੇ ਦੇ ਵਿੱਚ ਝੋਟੀ ਤਿਆਰ ਬਣਨੀ ਚੰਗੀ ਹੋਣੀ।
ਹਾਂਜੀ, ਇੱਕ ਹਫ਼ਤੇ 'ਚ ਤਿਆਰ ਹੋ ਜੂ ਹਨਾ ਜੀ।
ਹਾਂਜੀ ਹਾਂਜੀ, ਪਤਲੀ ਚਮੜੀ ਦੀ ਹੈ ਜੀ, ਫੁੱਲ ਰਾਜ,
ਬਾਕੀ ਹੈ ਪਤਲੇ ਚੰਮ ਦੀ ਹੈ, ਫੁੱਲ ਰਾਜੀ ਵੀਰਿਓ, ਤਾਂ ਕੱਦ ਵਜਨ ਵਾਲੀ ਪਲੀ ਜੁੜੀ ਹੈ ਜੀ।
ਵੱਡੀ ਝੋਟੀ ਵੱਡੀ ਹੈ ਜੀ।
ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ?
ਵੀਰ ਜੀ ਵੇਖੋ ਜਿੱਦਾਂ ਦੀ ਝੋਟੀ ਆ, ਜਿੱਦਣ ਹਾਜ਼ਰ ਨਾਜ਼ਰ ਹੋ ਗਈ ਝੋਟੀ ਇੱਕ ਲੱਖ ਵੀਹ ਦੀ ਵਿਕੇਗੀ, ਪਰ ਆਪਾਂ ਰੇਟ ਬਿਲਕੁਲ ਛੋਟਾ ਰੱਖਣਾ ਆਪਾਂ ਨਾਰਮਲ ਜਿਹੜੀ ਪਹਿਲੇ ਫੋਨ ਤੇ ਜਾਏ ਵੀਰ ਜੀ।
ਬਿਲਕੁਲ। ਹਾਂ ਹਾਂਜੀ, ਇੱਕ ਪੰਜ ਦੀ ਕਰ ਦਿਓ ਛੋਟ ਛੱਪਾ ਵਿੱਚੋਂ ਹਨਾ ਜੀ।
ਇੱਕ ਪੰਜ ਦੀ ਦੇ ਦਈਏ ਵੀਰ ਜੀ। ਹਾਂਜੀ ਹਾਂਜੀ, ਛੋਟ ਛੱਪ ਕਰਾਂਗੇ ਵੀਰ ਜੀ, ਕਰਨਾ ਕਰ ਖੁੱਲੇ ਕਰਾਂਗੇ ਥੋੜੇ ਵੀ ਕੀ ਹੋਇਆ, ਵੱਡੀ ਝੋਟੀ ਆ।
ਹਾਂਜੀ ਠੀਕ ਹੈ। ਵੱਡੀ ਝੋਟੀ ਵੀਰੋ ਵੇਖੋ, ਤਾਂ ਅੱਖਾਂ ਵਾਲਾ ਚੱਡਾ ਗਿਆ, ਚੈੱਕ ਕਰੋ, ਐ ਬਿੰਦੀਆਂ ਨਾਲ ਮੋਟੀ ਮੋਟੀਆਂ ਬਿੰਦੀਆਂ ਲੱਗੀਆਂ ਹਨਾ।
ਵੇਖੋ ਜਾ ਆ ਕਿੰਨੀਆਂ ਢਿੱਲਾਂ ਆ ਜੇ, ਵੇਖੋ ਵੀਰ ਜੀ, ਪੋਲੀ ਪਈ ਉਦਾਂ ਹੀ ਖਜਾਉਂਦੀ ਝੋਟੀ।
ਬਿਲਕੁਲ ਬਹੁਤ ਤਿਆਰ ਹੋ ਗਈ ਵੀਰਿਓ, ਪਲੀ ਜੁੜੀ ਫੁੱਲ ਆ। ਕਿਹੜਾ ਵੀ ਵੀਰੇ ਦੂਰੋਂ ਚੱਲ ਕੇ ਆਉਣਗੇ, ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ, ਕੱਦ ਕਾਠ ਵਾਲੇ ਪਲੇ ਜੁੜੇ ਆ ਵੀਰੇ ਪਸ਼ੂ।
ਵੀਰ ਜੀ ਇੱਕ ਪੰਜ ਨਾ ਕੋਈ ਸਮਝੇ ਮਾਨਤਾਨ ਕਰਨਾ ਆ, ਲੱਖ ਦੀ ਦੇ ਦਈਏ ਪੂਰੇ,
ਕਿੰਨੇ ਦੀ ਵੀਰੇ? ਹਾਂ ਨਾ ਦੋ ਛੱਡ ਦਿਓ, ਅਠਾਨਵੇਂ ਦੀ, ਪਚਾਨਵੇਂ ਦੀ।
ਦੋ ਨਹੀਂ ਪੰਜ ਹਜ਼ਾਰ ਹੀ ਛਡਾਓ ਵੀਰ ਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਕਿਆ ਬਾਤ ਹੈ,
ਵੱਡੀ ਝੋਟੀ ਆ, ਲੱਖੋਂ ਬਾਹਰ ਵਿਕਣ ਵਾਲੀ ਆ।
ਬਿਲਕੁਲ।
ਬਾਕੀ ਹੋਰ ਵੀ ਮਾਨ ਕਰਾਂਗੇ ਵੀਰ, ਕੋਈ ਫੋਨ ਜ਼ਰੂਰ ਲਾਵੇ, ਫੋਨ ਜ਼ਰੂਰ ਲਾਵੇ, ਮੋੜਨਾ ਨਹੀਂ ਵੀਰ ਜੀ।
ਕੋਈ ਫੋਨ ਲਾ ਲੇ, ਮੋੜਨਾ ਨਹੀਂ ਕਿਸੇ ਨੂੰ।
ਹਜ਼ਾਰ ਤੋਂ ਘੱਟ ਕੀ ਤੇ ਵੱਧ ਗਈ ਦੇ ਦੇਣੀ ਆ ਡੰਗਰ ਆਪਾਂ, ਕਿਉਂਕਿ ਭਾਵੇਂ ਪੂਰੇ ਵੀ ਹੋ ਗਏ ਤਾਂ ਵੀ ਦੇ ਦੇਣੇ ਆ, ਕੋਈ ਹਜ਼ਾਰ ਤੋਂ ਵੀ ਆਈ ਜਾ ਕੰਮ ਚੱਲੀ ਜਾਏ, ਬਸ ਚੱਲੀ ਜਾਵੇ।
ਠੀਕ ਹੈ ਜੀ, ਦੇ ਦੇਣੇ ਆ ਹਨਾ ਪਸ਼ੂ। ਠੀਕ ਹੈ ਜੀ, ਚੱਲੀ ਜਾਵੇ ਬਿਲਕੁਲ।
ਹਾਂਜੀ ਹਾਂਜੀ,
ਤਾਂ ਵੀਰਿਓ ਫੋਨ ਜ਼ਰੂਰ ਲਾ ਲਿਓ। ਵੱਡੀ ਝੋਟੀ ਕੱਦ ਕਾਠ ਵਾਲੀ ਪਚਾਨਵੇਂ ਹਜ਼ਾਰ ਦੀ ਮਾਨਤਨ ਹੋ ਜੂ ਆ। ਪਚਾਸੀ ਹਜ਼ਾਰ ਦੀ ਵੀਰਿਓ ਤਾਜੀ ਸੂਈ ਆ, ਤਾਂ ਮਾਨਤਨ ਹੋ ਜੂ।
ਇਹ 'ਚ ਵੀ ਮਾਨਤਾਨ ਹੋਊਗਾ
ਤੇ ਜਿਹੜੀ ਪਹਿਲੇ ਸੂਏ ਵੀਰ ਜੀ ਨੇ ਵੈੜ ਦੱਸੀ ਆ, ਵੱਡੀ ਵੈੜ ਕੱਦ ਕਾਠ ਵਾਲੀ, ਤਾਂ ਵੀਰੋ ਮਾਨ ਸਤਿਕਾਰ ਪੂਰਾ ਹੋਊਗਾ, ਦੂਰੋਂ ਵੀ ਚੱਲ ਕੇ ਆਉਗੇ।
ਇਹਦਾ ਫੋਨ ਤੇ ਇਹ ਵੀ ਭਾਅ ਵੱਟੇ ਨਾ।
ਤਾਂ ਵੀਰ ਕਹਿੰਦਾ ਇਹਦਾ ਫੋਨ ਤੇ ਮੁੱਲ ਹੋ ਜੂ। ਤਾਂ ਠੀਕ ਹੈ ਜੀ, ਪਸ਼ੂ ਜਾਇਜ਼ ਆ। ਤਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਲਾ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰ ਜੀ ਬੋਲਿਓ ਆਪਣਾ।
ਨਾਮ ਉਤਮ ਸਿੰਘ ਜੇ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਦੇ ਵੀਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।